ਮੇਰੇ ਸਤਿਕਾਰਯੋਗ ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਚਿਮਨ ਲਾਲ, ਪਿੰਡ ਗੁਰੂ ਸਾਹਿਬ, ਮੈਂ ਤਹਿਸੀਲ ਪ੍ਰਧਾਨ ਨਰੇਗਾ। ਅਸੀਂ ਬਹੁਤ ਮਿਹਨਤ ਕੀਤੀ, ਪੰਜ ਤੋਂ ਛੇ ਵਾਰੀ ਚੰਡੀਗੜ੍ਹ ਗਏ ਹਾਂ ਤੇ ਡੇਢ ਸੌ ਦੋ ਸੌ ਬੰਦੇ ਦੇ ਏੜ ਗੇੜ ਉੱਥੇ ਪਹੁੰਚੇ ਸਾਰੇ ਆਗੂ, ਜਿਨ੍ਹਾਂ ਨੂੰ ਬਹੁਤ ਮੁਸ਼ਕਲਾਂ ਉੱਥੇ ਆਈਆਂ ਆਉਣ ਜਾਣ ਤੇ। ਤੇ ਉੱਥੋਂ ਸਾਨੂੰ ਏਡੀਸੀ ਨੂੰ ਆਰਡਰ ਹੋਏ ਨੇ ਕਿ ਇੱਥੇ ਮੰਗ ਪੱਤਰ ਲਈ ਜਾਣ। ਤੇ ਆਹ ਸਾਡੀ ਦੂਜੀ ਮੀਟਿੰਗ ਹੈ। ਪਹਿਲੀ ਮੀਟਿੰਗ ਵਿੱਚ ਅਸੀਂ ਤੇਤੀ ਤੋਂ ਪੈਂਤੀ ਤੱਕ ਮੰਗ ਪੱਤਰ ਦਿੱਤੇ। ਅੱਜ ਫਿਰ ਅਸੀਂ ਪੱਚੀ ਤੋਂ ਤੀਹ ਤੱਕ ਮੰਗ ਪੱਤਰ ਦਿਆਂਗੇ, ਕਿਉਂਕਿ ਇਹ ਸਾਡਾ ਕੰਮ ਚਲਾਇਆ ਜਾਵੇ। ਜਦੋਂ ਅਸੀਂ ਦਫ਼ਤਰਾਂ ਵਿੱਚ ਜਾਂਦੇ ਹਾਂ ਤੇ ਸਾਨੂੰ ਇਹ ਕਿਹਾ ਜਾਂਦਾ ਸੀ ਕੰਮ ਪਿੱਛੋਂ ਬੰਦ ਹੈ, ਤੇ ਅਸੀਂ ਚੰਡੀਗੜ੍ਹ ਗਏ, ਉਹਨਾਂ ਕਿਹਾ ਕੋਈ ਪਿੱਛੋਂ ਕੰਮ ਬੰਦ ਨਹੀਂ, ਇੱਥੋਂ ਹੀ ਘਨਾਟ ਲੋਕਾਂ ਨੇ ਬੰਦ ਕੀਤਾ ਹੋਇਆ ਹੈ ਤੇ ਸਾਡੇ ਮਜ਼ਦੂਰਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇੰਨਾ ਕਹਿੰਦਾ ਆ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਪਿੱਪਲ ਸਿੰਘ, ਪਿੰਡ ਟਾਈ ਤੋਂ ਆ। ਅਸੀਂ ਜੀ ਪੰਜ ਵਾਰ ਸਰਦਾਰ ਬੱਗਾ ਸਿੰਘ ਨਾਲ ਚੰਡੀਗੜ੍ਹ ਗਏ ਸਾਂ। ਉੱਥੋਂ ਸਾਨੂੰ ਆਰਡਰ ਮਿਲਿਆ ਕਿ ਏਡੀਸੀ ਮੈਡਮ ਨੂੰ ਮਿਲੋ ਜਾ ਕੇ। ਸਾਡੀ ਅੱਜ ਏਡੀਸੀ ਦੂਜੀ ਮੀਟਿੰਗ ਹੈ। ਪਹਿਲੀ ਮੀਟਿੰਗ ਤੇਤੀ ਤੇ ਪਲੱਸ ਮੰਗ ਪੱਤਰ ਦਿੱਤੇ ਹੋਏ ਨੇ, ਤੀਹ ਦੇ ਕਰੀਬ ਅੱਜ ਆਵਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਹਾਂਜੀ, ਅਸੀਂ ਅੱਜ ਡੀ ਏ
ਏਡੀਸੀ
ਏਡੀਸੀ ਸਾਹਿਬ ਜੀ ਦੇ ਇੱਥੇ ਖੜੇ ਹੋਏ ਹਾਂ ਜੀ। ਸਾਨੂੰ ਨਰੇਗਾ ਪ੍ਰਧਾਨ ਆ, ਅਸੀਂ ਸਾਰੇ ਜਣੇ ਜੁੜੇ ਹੋਏ ਹਾਂ। ਇਹਨਾਂ ਨੇ ਸਾਡੇ ਕੋਈ ਵੀ ਨਹੀਂ ਮੰਗ ਪੂਰੀ ਕੀਤੀ ਜਿੰਨਾ ਚਿਰ ਦੇ ਲੱਗੇ ਹੋਏ ਹਾਂ। ਸਾਡੀ ਮੰਗ ਹੈ ਕਿ ਸਾਨੂੰ ਕੰਮ ਦਿੱਤਾ ਜਾਵੇ।
ਜੈ ਭੀਮ,
ਜੈ ਭੀਮ, ਜੈ ਭਾਰਤ।
ਸਾਰੇ ਆਏ ਹੋਏ ਵੀਰਾਂ ਭੈਣਾਂ ਨੂੰ ਜੈ ਭੀਮ, ਜੈ ਭਾਰਤ। ਅਸੀਂ ਪੰਜ ਛੇ ਵਾਰੀ ਚੰਡੀਗੜ੍ਹ ਗਏ ਭਾਜੀ ਹੋਰਾਂ ਦੇ ਨਾਲ। ਸਾਡੀ ਉਹਨਾਂ ਨੇ ਵਧੀਆ ਢੰਗ ਦੇ ਨਾਲ ਗੱਲ ਸੁਣੀ। ਇਹਨਾਂ ਨੇ ਸਾਡੀ ਗੱਲ ਨਹੀਂ ਸੀ ਸੁਣੀ। ਅਸੀਂ ਉੱਥੇ ਗਏ, ਉੱਥੋਂ ਸਾਨੂੰ ਲੈਟਰ ਮਿਲੀ। ਫਿਰ ਅਸੀਂ ਅੱਜ ਦੋ ਵਾਰੀ ਦੋ ਅੱਜ ਸਾ- ਅਸੀਂ ਦੋ ਮੀਟਿੰਗਾਂ ਅਸੀਂ ਏਡੀ ਡੀ ਸੀ ਸਾਹਿਬ ਨਾਲ ਕੀਤੀਆਂ ਅਤੇ ਉਹਨਾਂ ਨੇ ਸਾਡੇ ਮੰਗ ਪੱਤਰ ਲੈਣੇ ਸ਼ੁਰੂ ਕੀਤੇ। ਸਾਨੂੰ ਸੌ ਦਿਨ ਦਾ ਕੰਮ ਲਗਾਤਾਰ ਦਿੱਤਾ ਜਾਵੇ। ਜੈ ਭੀਮ,
ਜੈ ਭਾਰਤ।
ਭੀਮ, ਜੈ ਭਾਰਤ। ਸਾਡਾ ਮੇਰਾ ਨਾਮ ਸਿਮਰਨ ਰਾਣੀ, ਪਿੰਡ ਠੇਰਾ, ਬਲਾਕ ਗੁਰੂ ਹਰਸਹਾਇ, ਜ਼ਿਲ੍ਹਾ ਫਾਜ਼ਿਲਕਾ। ਮਨਰੇਗਾ ਦੇ ਕੰਮ ਸਾਨੂੰ ਛੇ ਮਹੀਨਿਆਂ ਤੋਂ ਅਸੀਂ ਲਗਾਤਾਰ ਦਫ਼ਤਰ 'ਚ ਗੇੜੇ ਮਾਰਦੇ, ਮਨਰੇਗਾ ਦਾ ਸਾਨੂੰ ਕੰਮ ਮਿਲ ਨਹੀਂ ਰਿਹਾ ਸੀ। ਚੰਡੀਗੜ੍ਹ ਜਾਣ ਕਰਕੇ ਸਾਨੂੰ ਨਰੇਗਾ ਦਾ ਕੰਮ ਅੱਜ ਸਾਡੇ ਫਾਰਮ ਜਮ੍ਹਾਂ ਹੋਏ ਤੇ ਨਰੇਗਾ ਦਾ ਕੰਮ ਸਾਨੂੰ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਅਸੀਂ ਪਿੰਡ ਨੂਰਪੁਰ ਸੇਠਾਂ ਦੇ ਰਹਿਣ ਵਾਲੀ, ਮੈਂ ਰਿਤੂ। ਅਸੀਂ ਚੰਡੀਗੜ੍ਹ ਦੀਆਂ ਪੰਜ ਮੀਟਿੰਗਾਂ ਕਰ ਰਹੇ ਹਾਂ, ਸਾਡਾ ਕੰਮ ਨਹੀਂ ਚੱਲ ਰਿਹਾ ਮਨਰੇਗਾ ਦਾ। ਚੰਡੀਗੜ੍ਹ ਦੀਆਂ ਪੰਜ ਮੀਟਿੰਗਾਂ ਕਰ ਆਏ ਹਾਂ। ਉਹਨਾਂ ਨੇ ਸਾਨੂੰ ਆਰਡਰ ਕੀਤੇ ਆ ਕਿ ਉੱਥੇ ਜਾ ਕੇ ਜੇ ਡੀ ਸੀ ਮੈਡਮ ਨੂੰ ਮਿਲੋ। ਹੁਣ ਅਸੀਂ ਦੂਸਰੀ ਮੀਟਿੰਗ ਹੈ ਸਾਡੀ, ਅਸੀਂ ਜੇ ਡੀ ਸੀ ਮੈਡਮ ਨੂੰ ਮਿਲਣ ਆਏ ਹਾਂ। ਅਸੀਂ ਮੰਗ ਪੱਤਰ ਜਮ੍ਹਾਂ ਕਰਵਾਏ ਆ ਪਹਿਲਾਂ ਵੀ, ਦੂਸਰੀ ਮੀਟਿੰਗ ਹੁਣ ਸਾਡੀ ਹੋਣ ਜਾ ਰਹੀ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਜ਼ਿਲ੍ਹਾ ਬਲਾਕ ਮੰਡੋਟ ਦੇ। ਅਸੀਂ ਚੰਡੀਗੜ੍ਹ ਪੰਜ ਕੁ ਛੇ ਗੇੜੇ ਲਾਏ ਆ, ਸਾਨੂੰ ਵਧੀਆ ਉੱਥੇ ਵੀ ਸਾਡੀ ਵਧੀਆ ਸੁਣਾਈ ਹੋਈ ਆ। ਉੱਥੋਂ ਦੀ ਰਿਪੋਰਟ ਉਹਨਾਂ ਦਿੱਤੀ, ਬੱਗਾ ਸਿੰਘ ਦੇ ਨਾਲ ਗਏ ਸੀ। ਮੈਂ ਡੀ ਸੀ ਡੀ ਨੂੰ ਮੈਡਮ ਨੂੰ ਮਿਲੋ। ਅੱਜ ਦੂਜੀ ਸਾਡੀ ਮੀਟਿੰਗ ਆ। ਪੱਚੀ ਤੀਹ ਤੀਹ ਅੱਗੇ ਸਾਡੀ ਮੀਟਿੰਗਾਂ ਹੋ ਗਈਆਂ, ਮੰਗ ਪੱਤਰ ਦਿੱਤੇ ਆ, ਪੱਚੀ ਅੱਜ ਹੋ ਜਾਣੇ ਆ ਤੇ ਦੇ ਚੱਲੇ ਆ। ਤੇ ਸਾਡੀ ਗੱਲ ਵਧੀਆ ਸੁਣੀ ਕੀ ਆ। ਉੱਥੋਂ ਸਾਨੂੰ ਜਾਣ ਨਾਲ ਸਾਨੂੰ ਬਹੁਤ ਵਧੀਆ ਫਾਇਦਾ ਹੋਇਆ। ਅੱਗੇ ਤਾਂ ਸਾਰੇ ਇੱਥੇ ਸਾਰੇ ਗੰਦ ਇਕੱਠੇ ਕੀਤੇ ਹੋਏ ਸੀ, ਜਿੱਥੇ ਵੀ ਜਾਂਦੇ ਸੀ ਸਾਰੇ ਕਹਿੰਦੇ ਸੀ ਨਾ ਬੱਗਾ ਸਿੰਘ ਨੂੰ ਛੱਡ ਦਿਓ, ਆਹ ਕਰ ਦਿਓ, ਅਸੀਂ ਤੁਹਾਨੂੰ ਕੰਮ ਦਿੰਦੇ ਹਾਂ। ਪਰ ਨਾ ਬੱਗਾ ਸਿੰਘ ਨਹੀਂ ਛੱਡਿਆ, ਪਰ ਉਹਨਾਂ ਕੰਮ ਬੰਦ ਕਰ ਦਿੱਤਾ ਵੀ ਹੋਰ ਨਹੀਂ ਤਾਂ ਚੱਲ ਕੰਮ ਬੰਦ ਹੋਊਗਾ ਤਾਂ ਸਾਰੇ ਹਟ ਜਾਊਗੇ, ਪਰ ਅਸੀਂ ਹਟਦੇ ਨਹੀਂ। ਅਸੀਂ ਦਿੱਲੀ ਤੱਕ ਵੀ ਜਾਵਾਂਗੇ, ਚੰਡੀਗੜ੍ਹ ਚ ਜਾਵਾਂਗੇ, ਸਾਰੇ ਪਾਸੇ ਘੁੰਮਾਂਗੇ ਅਸੀਂ, ਪਰ ਕੰਮ ਨਹੀਂ ਛੱਡਣਾ। ਬੱਗੇ ਦਾ ਸਾਥ ਦਿਆਂਗੇ। ਬੱਗੇ ਦਾ ਭਾਈ ਸਾਥ ਸਾਰੇ ਦਿਓ, ਮੋਢੇ ਨਾਲ ਮੋਢਾ ਮਿਲਾ ਕੇ ਸਾਰਿਆਂ ਨੂੰ। ਤੇ ਮੇਰਾ ਨੰਬਰ ਹੈਗਾ ਬਿਆਸੀ ਛੇ ਛਿਆਲੀ ਵੀਹ ਦੋ ਸਤਾਸੀ। ਜਿੱਥੇ ਵੀ ਸੁਣਾਈ ਹੁੰਦੀ ਹੈ ਨੰਬਰ ਦੇ ਨਾਲ ਅਟੈਚ ਹੋ ਕੇ ਸਾਨੂੰ ਸੰਪਰਕ ਕਰੋ ਭਾਈ, ਨਾਲ ਜੁੜੋ ਜੇ ਕੰਮ ਲੈਣਾ ਕੋਈ ਪੁਰਾਣਾ ਜਾਂ ਨਵਾਂ ਹੈ। ਇੰਨਾ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ।
ਤਾੜੀਆਂ।
ਮੇਰੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਔਰ ਮੇਰੇ ਵੀਰ, ਮੇਰੇ ਪਿਤਾ ਸਮਾਨ ਬਜ਼ੁਰਗ, ਤਾਂ ਖਾਸ ਕਰਕੇ ਪ੍ਰਧਾਨ ਬੱਗਾ ਸਿੰਘ ਜੀ, ਸਾਡੇ ਪ੍ਰਧਾਨ, ਜਿਹੜੇ ਆਹ ਦੂਸਰੀ ਵਾਰ ਮੀਟਿੰਗ ਜਿਹੜੀ ਇੱਥੇ ਹੋਈ ਏ ਆਪਣੇ ਏ ਡੀ ਸੀ ਸਾਹਿਬ ਨਾਲ ਮਨਰੇਗਾ ਦੇ ਕੰਮਾਂ ਨੂੰ ਲੈ ਕੇ, ਕਿਉਂਕਿ ਦਫ਼ਤਰਾਂ ਦੇ ਵਿੱਚ ਗਰੀਬ ਸਮਾਜ ਦੇ ਲੋਕ ਜਾਂਦੇ ਨੇ ਤਾਂ ਦਫ਼ਤਰਾਂ ਵਾਲੇ ਕਹਿ ਦਿੰਦੇ ਨੇ ਵੀ ਕੰਮ ਨਹੀਂ ਚੱਲਦਾ, ਕੰਮ ਸਰਕਾਰ ਨੇ ਬੰਦ ਕਰ ਦਿੱਤਾ। ਹਾਲਾਂਕਿ ਫਿਰ ਪ੍ਰਧਾਨ ਜੀ ਨੇ ਕੋਸ਼ਿਸ਼ ਕੀਤੀ ਵੀ ਚਲੋ ਆਪਾਂ ਇਹਨਾਂ ਦੇ ਮੁੱਢ ਦੇ ਵਿੱਚ ਚੰਡੀਗੜ੍ਹ ਪਹੁੰਚੀਏ ਡਾਇਰੈਕਟਰ ਸਾਹਿਬ ਕੋਲ, ਔਰ ਸਾਰੀਆਂ ਲੇਬਰਾਂ ਸਾਰੇ ਸਮਾਜ ਨੂੰ ਲੈ ਕੇ ਬਾਰਿਸ਼ਾਂ ਪੈਂਦੀਆਂ ਦੇ ਵਿੱਚ ਚੰਡੀਗੜ੍ਹ ਪਹੁੰਚੇ ਔਰ ਚੰਡੀਗੜ੍ਹ ਤੋਂ ਡਾਇਰੈਕਟਰ ਸਾਹਿਬ ਨੂੰ ਜਾ ਕੇ ਹਲੂਣਾ ਮਾਰਿਆ ਕਿ ਭਾਈ ਆ ਗਰੀਬ ਸਮਾਜ ਕਿੱਧਰ ਜਾਵੇ, ਜਿਨ੍ਹਾਂ ਕੋਲ ਹੜ੍ਹਾਂ ਦੀ ਮਾਰ ਵੀ ਵੱਜ ਗਈ ਤਾਂ ਜਿਨ੍ਹਾਂ ਕੋਲ ਰੁਜ਼ਗਾਰ ਹੀ ਹੈ ਨਹੀਂ, ਉਹਨਾਂ ਬੰਦਿਆਂ ਨੂੰ ਕੰਮ ਦਿਓ ਤੇ ਕੰਮ ਦਿੱਤਾ ਜਾਵੇ। ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਨੂੰ, ਫਿਰੋਜ਼ਪੁਰ ਜ਼ਿਲ੍ਹੇ ਨੂੰ ਹੜ੍ਹਾਂ ਦੀ ਮਾਰ ਵੀ ਫਿਰੋਜ਼ਪੁਰ ਜ਼ਿਲ੍ਹੇ ਨੂੰ, ਜੇ ਜੰਗ ਦੀ ਮਾਰ ਹੈ ਤਾਂ ਉਹ ਵੀ ਫਿਰੋਜ਼ਪੁਰ ਜ਼ਿਲ੍ਹੇ ਨੂੰ। ਤਾਂ ਇੱਥੇ ਜਿਹੜੇ ਲੋਕ ਨੇ ਸਭ ਤੋਂ ਜ਼ਿਆਦਾ ਗਰੀਬੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈ, ਕਿਉਂਕਿ ਜਿਹੜਾ ਪ੍ਰਸ਼ਾਸਨ ਥੱਲੇ ਵਾਲਾ ਜ਼ਿਲ੍ਹਿਆਂ ਦੇ ਵਿੱਚ ਬੈਠਾ, ਬਲਾਕਾਂ ਦੇ ਵਿੱਚ ਬੈਠਾ, ਉਹ ਸਾਰਾ ਗਰੀਬਾਂ ਨੂੰ ਟਾਲ ਮਟੋਲ ਕਰਕੇ ਟਾਲ ਦਿੰਦਾ ਵੀ ਕੰਮ ਸਰਕਾਰ ਤੋਂ ਬੰਦ ਹੋ ਗਿਆ। ਤਾਂ ਹਾਲਾਂਕਿ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਨੇ ਬੜੀ ਕੋਸ਼ਿਸ਼ ਕੀਤੀ, ਦੋ ਢਾਈ ਸੌ ਬੰਦੇ ਦਾ ਕਾਫਲਾ ਲੈ ਕੇ ਰੇਲਾਂ 'ਤੇ ਜਾ ਕੇ ਆਪਣੇ ਵਿਕਾਸ ਭਵਨ, ਪੰਚਾਇਤ ਵਿਕਾਸ ਭਵਨ ਪਹੁੰਚੇ ਔਰ ਪਹੁੰਚ ਕੇ ਬਾਰਿਸ਼ਾਂ ਦੇ ਵਿੱਚ ਜਿਹੜਾ ਇਹ ਇੰਨੀ ਹਿੰਮਤ ਕੀਤੀ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਇਹਨਾਂ ਦਾ ਔਰ ਧੰਨਵਾਦ ਕਰਨੇ ਉਹਨਾਂ ਲੋਕਾਂ ਦਾ ਕਿ ਜਿਹੜੇ ਬਾਰਿਸ਼ਾਂ ਦੇ ਵਿੱਚ ਵੀ ਨਹੀਂ ਰੁਕੇ ਔਰ ਜਾ ਕੇ ਆਪਦੇ ਹੱਕ ਦੀ ਆਵਾਜ਼ ਉਹਨਾਂ ਬੁਲੰਦ ਕੀਤੀ ਚੰਡੀਗੜ੍ਹ ਦੇ ਵਿੱਚ। ਅਗਰ ਸਰਕਾਰ ਜੇ ਕੰਮ ਬੰਦ ਕਰਦੀ ਏ ਤਾਂ ਇਹ ਗਰੀਬ ਜਿਹੜੇ ਨੇ ਇਹ ਬੇਰੁਜ਼ਗਾਰ ਹੋ ਜਾਣਗੇ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਸਮਾਜ ਦੇ ਲੋਕ ਬੈਠੇ ਨੇ, ਕੋਈ ਵੀ ਇਹ ਭਾਵੇਂ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ, ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ, ਤਾਂ ਉਹਨੂੰ ਜਿਹੜਾ ਇਹ ਮਜ਼ਦੂਰੀ ਨਹੀਂ ਮਿਲ ਰਹੀ। ਤਾਂ ਇਸ ਕਰਕੇ ਅਸੀਂ ਬੇਨਤੀ ਕਰਨੇ ਹਾਂ ਕਿ ਮਜ਼ਦੂਰੀ ਦਿੱਤੀ ਜਾਵੇ ਔਰ ਪਿੰਡਾਂ ਦੇ ਵਿੱਚ ਮਨਰੇਗਾ ਦਾ ਕੰਮ ਚਲਾਇਆ ਜਾਵੇ। ਸਭ ਨੂੰ ਜੈ ਭੀਮ, ਜੈ ਭਾਰਤ। ਮੈਂ ਹੁਣ ਬੇਨਤੀ ਕਰਾਂਗਾ ਪ੍ਰਧਾਨ ਬੱਗਾ ਸਿੰਘ ਜੀ ਨੂੰ, ਉਹ ਪੂਰੀ ਜਿਹੜੀ ਹੈ ਵਿਸਥਾਰ ਨਾਲ ਗੱਲ ਕਰਨਗੇ। ਤਾਂ ਸਭ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਲਗਭਗ ਦੋ ਹਜ਼ਾਰ ਚਾਰ ਦੋ ਹਜ਼ਾਰ ਚਾਰ ਦੇ ਵਿੱਚ ਸਾਡੀ ਜਿਹੜੀ ਆ ਜੰਗ ਸ਼ੁਰੂ ਸੀ ਗਰੀਬੀ ਤੇ ਅਮੀਰੀ ਦੀ। ਦੋ ਹਜ਼ਾਰ ਚਾਰ ਤੋਂ ਲੈ ਕੇ ਪੱਚੀ ਚੜ੍ਹ ਗਿਆ, ਲਗਭਗ ਇੱਕੀ ਸਾਲ ਹੋ ਗਏ ਆ ਜਿਹੜੇ ਮਜ਼ਦੂਰਾਂ ਦੀ ਜੰਗ ਲੜਾਈ ਲੜਦੇ ਪਏ ਆ। ਸਾਥੀਓ, ਪਹਿਲੋਂ ਮਨਰੇਗਾ ਬਣਾਉਣ ਲਈ ਸਵਾ ਲੱਖ ਬੰਦਾ ਦਿੱਲੀ ਇਕੱਠੇ ਹੋਏ ਸੀਗੇ। ਦੋ ਹਜ਼ਾਰ ਚਾਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ 'ਚ ਰੋਜ਼ਗਾਰ ਗਰੰਟੀ ਐਕਟ ਕਾਨੂੰਨ ਬਣ ਗਿਆ ਸੀਗਾ। ਤਾਂ ਤਿੰਨ ਸਾਲ ਕੋਈ ਕੰਮ ਕਿਸੇ ਨੂੰ ਜਾਣਕਾਰੀ ਨਹੀਂ ਹੈਗੀ ਸੀਗੀ, ਪਤਾ ਹੀ ਨਹੀਂ ਸੀਗਾ। ਦੋ ਹਜ਼ਾਰ ਅੱਠ ਤੇ ਨੌ ਦੇ ਵਿੱਚ ਅਸੀਂ ਉਦੋਂ ਪੁਰਾਣਾ ਡੀਸੀ ਦਫ਼ਤਰ ਇੱਧਰ ਸੀਗਾ, ਲਗਾਤਾਰ ਤਿੰਨ ਦਿਨ ਧਰਨਾ ਲਾਇਆ। ਉਦੋਂ ਜਿਹੜਾ ਰਾਜੇ ਲੜਦੇ ਹੁੰਦੇ ਸੀ ਤੇ ਵੱਡਾ ਸਾਰਾ ਢੋਲ ਹੁੰਦਾ, ਉਹਨੂੰ ਨਗਾਰਾ ਕਹਿੰਦੇ ਆ, ਤਾਂ ਇਸੇ ਤਰ੍ਹਾਂ ਨਗਾਰਾ ਰੱਖ ਕੇ ਤਿੰਨ ਦਿਨ ਅਸੀਂ ਲੜਾਈ ਲੜੀ। ਲੜਾਈ ਲੜਨ ਤੋਂ ਬਾਅਦ 'ਚ ਤੀਜੇ ਦਿਨ ਡੀਸੀ ਆਇਆ ਬਾਹਰ, ਤਾਂ ਪੰਚਾਇਤਾਂ ਤੋਂ ਮਤੇ ਲਏ ਹੋਏ ਸੀਗੇ ਤੇ ਮਤੇ ਵੇਖ ਕੇ ਡੀਸੀ ਸਾਹਿਬ ਕਹਿੰਦਾ ਕਿ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ। ਤਾਂ ਸੱਤ ਅੱਠ ਸੌ ਬੰਦਾ ਬੈਠਾ ਸੀ ਜਿਹੜਾ ਧਰਨੇ ਦੇ ਵਿੱਚ, ਉਹ ਸਾਰਿਆਂ ਨੇ ਕਿਹਾ ਜੀ ਅਸੀਂ ਬੰਦੇ ਹਾਂ, ਸਾਨੂੰ ਦੇਖੋ, ਅਸੀਂ ਕੰਮ ਕਰਨ ਵਾਲੇ ਹਾਂ, ਤੁਹਾਨੂੰ ਬੰਦੇ ਦਿਸਦੇ ਨਹੀਂ ਹੈ। ਤਾਂ ਡੀਸੀ ਸ਼ਰਮਿੰਦਾ ਹੁੰਦਾ ਵਾਪਸ ਮੁੜ ਗਿਆ। ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਨਰੇਗਾ ਦੇ ਪਿੰਡਾਂ 'ਚ ਜਾ ਕੇ ਪ੍ਰਚਾਰ ਕਰਕੇ ਨਰੇਗਾ ਚਲਾਈ। ਲੇਕਿਨ ਨਰੇਗਾ ਦੀ ਅੱਜ ਅੱਸੀ ਨੱਬੇ ਪਰਸੈਂਟ ਲੋਕਾਂ ਨੂੰ ਸਮਝ ਬਣ ਗਈ ਨਰੇਗਾ ਹੈ ਕੀ ਆ, ਨਰੇਗਾ ਸਾਡਾ ਫਾਇਦਾ ਕੀ ਹੈਗਾ, ਨਰੇਗਾ ਬਣੀ ਕਿੱਥੋਂ ਆ ਤੇ ਚੱਲਣੀ ਕਿਵੇਂ ਆ।
ਤਾਂ ਉਸ ਤੋਂ ਬਾਅਦ ਕਾਫੀ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਹੋਰ ਮੁਸ਼ਕਲਾਂ ਕੀ ਆਈਆਂ ਕਿ ਜਿਹੜੇ ਲੋਕ ਸਿੱਖ ਜਾਂਦੇ ਸੀਗੇ, ਉਹਨਾਂ ਨੂੰ ਸਿਆਸੀ ਲੋਕ ਤੇ ਪ੍ਰਸ਼ਾਸਨ ਦੇ ਅਧਿਕਾਰੀ ਵਰਗਲਾ ਕੇ ਸੰਸਥਾ ਨਾਲੋਂ ਤੋੜ ਲੈਂਦੇ ਸੀਗੇ। ਜਦੋਂ ਸੰਸਥਾ ਨਾਲੋਂ ਟੁੱਟਣੇ ਸ਼ੁਰੂ ਹੋਏ ਤਾਂ ਹੁਣ ਸਰਕਾਰ ਨੇ ਕੰਮ ਜਿਹੜਾ ਹੈਗਾ ਉਹ ਬੰਦ ਕੀਤਾ, ਆਪਦੇ ਵੱਲੋਂ ਕੰਮ ਜਿਹੜਾ ਹੈਗਾ ਬੰਦ ਕੀਤਾ ਤੇ ਫਰਜ਼ੀ ਹੁਕਮਾਂ ਨੂੰ ਮੰਨਦੇ ਨੇ ਦਫ਼ਤਰਾਂ ਵਾਲੇ ਜਿਹੜੇ ਮੁਲਾਜ਼ਮ ਨੇ, ਕਹਿੰਦੇ ਜੀ ਸਰਕਾਰ ਨੇ ਕੰਮ ਬੰਦ ਕਰ ਦਿੱਤਾ, ਪਰ ਲਿਖਤ ਵਿੱਚ ਕਿਤੇ ਕੰਮ ਬੰਦ ਨਹੀਂ ਹੋਇਆ, ਨਾ ਕਿਤੇ ਚਿੱਠੀ ਆਈ ਆ, ਨਾ ਸਰਕਾਰ ਨੇ ਇਹ ਕੰਮ ਬੰਦ ਹੀ ਕੀਤਾ ਹੈਗਾ। ਤਾਂ ਵੈਸੇ ਵੀ ਸਾਡਾ ਜਿਹੜਾ ਨਰੇਗਾ ਹੈਗੀ ਆ, ਇਹ ਰੋਜ਼ਗਾਰ ਗਰੰਟੀ ਐਕਟ ਬਣਿਆ, ਜਿਹੜਾ ਗਰੰਟੀ ਕਾਨੂੰਨ ਬਣ ਗਿਆ, ਉਹਨੂੰ ਕੋਈ ਤੋੜ ਹੀ ਨਹੀਂ ਸਕਦਾ, ਉਹਦੇ 'ਚ ਕੋਈ ਹਿੰਮਤ ਹੀ ਨਹੀਂ ਹੈਗੀ ਕਿ ਉਹਨੂੰ ਤੋੜ ਜਾਵੇ। ਇਸ ਦੇ ਸਬੰਧ ਵਿੱਚ ਅਸੀਂ ਲਗਭਗ ਅੱਠ ਨੌ ਮਹੀਨੇ ਪਹਿਲੋਂ ਹੀ ਮੀਟਿੰਗਾਂ ਦੇ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਭਾਈ ਸਾਡੇ ਨਾਲ ਇਹੋ ਜਿਹੇ ਹੱਕ ਜਿਹੜੇ ਹਾਸੇ ਹੈਗੇ ਉਹ ਵਾਪਰਨਗੇ, ਤਾਂ ਸਾਡੇ ਤੋਂ ਕੰਮ ਕਰਵਾ ਕੇ ਪੰਜ ਪੰਜ ਮਹੀਨੇ ਪੈਸੇ ਨਹੀਂ ਪਾਏ ਗਏ। ਉਸ ਤੋਂ ਬਾਅਦ ਸਾਡਾ ਜਿਹੜਾ ਉਹ ਪੈਸੇ ਰੋਕਣ ਤੋਂ ਬਾਅਦ 'ਚ ਸਾਨੂੰ ਹਿੰਮਤ ਮਿਲੀ, ਹੌਸਲਾ ਮਿਲਿਆ ਪਬਲਿਕ ਦਾ, ਤੇ ਅਸੀਂ ਚੰਡੀਗੜ੍ਹ ਗਏ। ਲਗਭਗ ਧਰਨੇ ਦੇ ਰੂਪ 'ਚ ਅਸੀਂ ਪੰਜ ਵਾਰੀ ਗਏ ਤੇ ਛੇਵੇਂ ਵਾਰ ਅਸੀਂ ਆਰਡਰਾਂ ਦੀ ਕਾਪੀ ਲੈਣ ਗਏ ਹਾਂ। ਆਰਡਰ ਜਿਹੜੇ ਹੋ ਗਏ ਏ ਡੀ ਸੀ ਡੀ ਨੇ ਹੋ ਗਏ ਆ, ਪਰ ਏ ਡੀ ਸੀ ਡੀ ਨੇ ਸਾਡੇ ਤੋਂ ਪਹਿਲੋਂ ਵੀ ਜਿਹੜੀ ਲਿਸਟ ਮੰਗੀ ਸੀ, ਲਿਆਓ ਕਿਹੜੇ ਕਿਹੜੇ ਪਿੰਡਾਂ 'ਚ ਕੰਮ ਚਲਾਉਣਾ, ਉਹ ਤੇਤੀ ਪਿੰਡਾਂ ਦੀ ਲਿਸਟ ਆ ਜਿਹੜੀ ਨੈੱਟ 'ਤੇ ਚੜ੍ਹਾ ਦਿੱਤੀ ਗਈ ਹੈ। ਤਾਂ ਅੱਜ ਵੀ ਪਲੱਸ ਪੱਚੀ ਤੋਂ ਤੀਹ ਬੰਦੇ ਜਿਹੜੇ ਪਿੰਡ ਪਿੰਡਾਂ ਦੀ ਲਿਸਟ ਜਿਹੜੀ ਹੈਗੀ ਆ ਉਹ ਆ ਗਈ ਆ। ਹੁਣ ਇਸ ਤੋਂ ਬਾਅਦ ਜਿਹੜੀ ਇੱਥੇ ਮੀਟਿੰਗ ਨਹੀਂ ਹੋਏਗੀ, ਇੱਥੇ ਲਿਸਟ ਨਹੀਂ ਬਣੇਗੀ, ਆਪਾਂ ਇਹ ਲਿਸਟ ਲੈ ਕੇ ਬਲਾਕਾਂ 'ਚ ਜਾਵਾਂਗੇ। ਜਿਹੜੇ ਕੋਈ ਬੰਦੇ ਰਹਿ ਗਏ ਹੋਏ ਉਹ ਬਲਾਕਾਂ ਵਿੱਚ ਹੀ ਆਪਾਂ ਬੁਲਾ ਕੇ ਉਹਨਾਂ ਦੀ ਲਿਸਟ ਜਿਹੜੀ ਹੈਗੀ ਆ ਨਵੇਂ ਸਿਰੇ ਉੱਥੋਂ ਹੀ ਰਿਸੀਵ ਕਰਾਵਾਂਗੇ। ਤਾਂ ਨਾਲ ਨਾਲ ਰਾਜੇ ਗੱਲ ਇਹ ਆ ਕਿ ਇਹ ਜਿਹੜੀ ਲਿਸਟ ਨੂੰ ਵੀ ਲਾਗੂ ਕਰਵਾਉਣ ਲਈ ਜਿਹੜੀ ਬਣੀ ਹੋਈ ਆ, ਇਹਦੇ ਤੇ ਵੀ ਹਾਲੇ ਭਰੋਸਾ ਨਹੀਂ ਕੀਤਾ ਜਾ ਰਿਹਾ, ਕਿਉਂਕਿ ਸਿਆਸੀ ਲੋਕ ਨੇ ਉਹ ਵੋਟਾਂ ਦੀ ਤਿਆਰੀ ਕਰਦੇ ਪਏ ਆ, ਉਹ ਪ੍ਰਸ਼ਾਸਨ ਤੇ ਇਹ ਲਿਸਟਾਂ ਵੀ ਸਾਡੀ ਨਪਾਉਣ ਦੀ ਕੋਸ਼ਿਸ਼ ਕਰਨਗੇ। ਇਸ ਦੇ ਸਬੰਧ 'ਚ ਅਸੀਂ ਇਹ ਲਿਸਟਾਂ ਨੂੰ ਲੈ ਕੇ, ਨਾਲ ਕਾਪੀਆਂ ਨੂੰ ਲੈ ਕੇ ਔਰ ਵੱਡੇ ਪੱਧਰ ਤੇ ਅਸੀਂ ਚੰਡੀਗੜ੍ਹ ਨੂੰ ਲੇਬਰਾਂ ਸਮੇਤ ਇੱਕ ਬਹੁਤ ਵੱਡਾ ਜਿਹੜਾ ਹੈਗਾ ਸਾਰੇ ਰਲ ਮਿਲ ਕੇ ਹਮਲਾ ਮਾਰਾਂਗੇ, ਜਿਹਦੇ ਵਿੱਚ ਕਾਫਲੇ ਦੇ ਰੂਪ ਵਿੱਚ ਜਿੱਥੇ ਵੀ ਲੇਬਰਾਂ ਹੋਈਆਂ, ਨਵੀਆਂ ਹੋਣ ਪੁਰਾਣੀਆਂ ਹੋਣ, ਚਾਹੇ ਕੋਈ ਨਾਰਾਜ਼ ਹੋਵੇ ਚਾਹੇ ਕੋਈ ਨਾਲ ਸਾਥੀ ਹੋਵੇ, ਸਾਥ ਪਹਿਲੋਂ ਦਿੰਦਾ ਹੋਇਆ, ਸਾਰਿਆਂ ਨੂੰ ਬੇਨਤੀ ਆ ਕਿ ਨਰੇਗਾ ਸਾਰਿਆਂ ਦੀ ਏ, ਇਹਨੂੰ ਬਚਾ ਲਓ। ਹੱਥ ਜੋੜ ਕੇ ਬੇਨਤੀ ਆ, ਨਰੇਗਾ ਜਿਹੜੀ ਤੁਹਾਡੀ ਤਾਂ ਬਚ ਸਕਦੀ ਆ ਜੇ ਤੁਸੀਂ ਅੱਜ ਰੌਲਾ ਪਾਓਗੇ ਤਾਂ, ਆਪਣੀ ਮੰਗ ਕਰੋਗੇ ਤਾਂ, ਇਕੱਠੇ ਹੋਵੋਗੇ ਤਾਂ, ਇਕੱਠੇ ਹੋ ਕੇ ਆਪਣੀ ਤਾਕਤ ਵਿਖਾਓਗੇ ਤਾਂ। ਜੇ ਤੁਸੀਂ ਚੁੱਪ ਕਰਕੇ ਘਰੇ ਬੈਠ ਗਏ ਤਾਂ ਫਿਰ ਇਹ ਨਰੇਗਾ ਕਾਨੂੰਨ ਬੰਦ ਕਰਨ ਲਈ ਉਹਨਾਂ ਨੂੰ ਹੌਸਲਾ ਬਣ ਜਾਣਾ, ਤਾਂ ਫਿਰ ਇਹ ਬੰਦ ਹੋ ਸਕਦੀ ਆ। ਇਸ ਦੇ ਸੰਬੰਧ 'ਚ ਪੱਚੀ ਤੋਂ ਤਰੀਕ ਤੋਂ ਆਪਾਂ ਸ਼ੁਰੂ ਕਰਾਂਗੇ। ਪੱਚੀ ਤਰੀਕ ਤੋਂ ਔਰ ਅੱਗੇ ਪਿੱਛੇ ਦਿਨ ਐਡਜਸਟ ਹੁੰਦਾ ਛੁੱਟੀਆਂ ਛੱਟੀਆਂ ਦਾ। ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਸਾਰੀਆਂ ਲੇਬਰਾਂ ਦੇ ਸਮੇਤ ਤਿਆਰੀ ਕਰਾਂਗੇ। ਉਸ ਤੋਂ ਪਹਿਲਾਂ ਦਫ਼ਤਰਾਂ ਦੇ ਵਿੱਚ ਵੀ ਪਤਾ ਕਰ ਲਾਂਗੇ, ਉਸ ਤੋਂ ਪਹਿਲਾਂ ਆਪਾਂ ਦਫ਼ਤਰਾਂ 'ਚ ਮੀਟਿੰਗਾਂ ਵੀ ਕਰ ਲਾਂਗੇ, ਜਿਹੜੇ ਕੋਈ ਬੰਦੇ ਹੋਰ ਵੀ ਰਹਿ ਗਏ ਉਹ ਵੀ ਆਪਣੇ ਨਾਲ ਜੋੜ ਲਾਂਗੇ। ਮੈਨੂੰ ਤੁਹਾਡੇ ਤੋਂ ਆਸ ਆ, ਪੂਰੀ ਉਮੀਦ ਆ ਕਿ ਇਮਾਨਦਾਰੀ ਦੇ ਨਾਲ ਇੱਥੋਂ ਜਾ ਕੇ ਅੱਜ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿਓ ਕਿ ਚੰਡੀਗੜ੍ਹ ਦੀ ਤਿਆਰੀ ਜਿਹੜੀ ਹੈਗੀ ਉਹ ਕਰੋ। ਜਿਹੜੇ ਪਹਿਲੋਂ ਗਏ ਸੀ ਬੰਦੇ, ਉਹਨਾਂ ਦੇ ਕੋਲੇ ਝੰਡੇ ਜਿਹੜੇ ਹੈਗੇ ਆ, ਜਿਹੜੇ ਹੁਣ ਆਣਗੇ ਬੰਦੇ ਉਹਨਾਂ ਨੂੰ ਝੰਡੇ ਦਿੱਤੇ ਜਾਣਗੇ। ਸਿਰਫ ਝੰਡੇ ਸਮੇਤ ਸਾਰਾ ਖਰਚਾ ਤੁਸੀਂ ਚੰਡੀਗੜ੍ਹ ਤੱਕ ਖਾਣ ਪੀਣ ਆਉਣ ਜਾਣ ਦਾ ਦੋ ਸੌ ਰੁਪਈਏ ਦੇ ਵਿੱਚ ਤੁਸੀਂ ਅਪ ਡਾਊਨ ਕਰ ਸਕਦੇ ਹੋ, ਨਾਲੇ ਚੰਡੀਗੜ੍ਹ ਵੇਖ ਸਕਦੇ ਹੋ, ਨਾਲੇ ਆਪਦੇ ਹੱਕਾਂ ਲਈ ਲੜਾਈ ਲੜ ਸਕਦੇ ਹੋ। ਆਓ, ਮੈਨੂੰ ਉਮੀਦ ਆ ਤੁਹਾਡੇ ਤੋਂ ਸਾਰਿਆਂ ਤੋਂ ਕਿ ਆਪਾਂ ਇਕੱਠੇ ਹੋ ਕੇ ਆਪਣੀ ਮਨਰੇਗਾ ਦੇ ਹੱਕ ਵਿੱਚ ਚੰਡੀਗੜ੍ਹ ਦੀ ਤਿਆਰੀ ਕਰੀਏ। ਅੱਜ ਸੋਲਾਂ ਤਰੀਕ ਹੈਗੀ ਆ ਅਤੇ ਪੱਚੀ ਤਰੀਕ ਤੱਕ ਇੱਕ ਹਫ਼ਤੇ ਦਾ ਟਾਈਮ ਹੈਗਾ। ਹਫ਼ਤਾ ਤਾਂ ਜਿਹੜਾ ਹੈਗਾ ਆਪਾਂ ਬਲਾਕਾਂ ਦੇ ਵਿੱਚ ਹੀ ਲਾ ਦੇਣਾ, ਪਿੰਡਾਂ 'ਚ ਹੀ ਲਾ ਦੇਣਾ। ਉਸ ਤੋਂ ਬਾਅਦ ਆਪਾਂ ਪੱਚੀ ਤੋਂ ਲੈ ਕੇ ਤੀਹ ਦਿਨਾਂ ਦੇ ਵਿੱਚ ਵਿੱਚ ਜਿੱਥੋਂ ਦਾ ਵੀ ਆਪਾਂ ਨੂੰ ਟਾਈਮ ਮਿਲ ਗਿਆ, ਫੋਨ ਕਰਕੇ ਜਾਵਾਂਗੇ ਕਿੱਦਣ ਆਈਏ। ਔਰ ਪੱਚੀ ਤੋਂ ਛੱਬੀ ਵੀ ਮਿਲ ਸਕਦੀ ਆ, ਸਤਾਈ ਵੀ ਮਿਲ ਸਕਦੀ, ਅਠਾਈ ਵੀ ਮਿਲ ਸਕਦੀ ਆ, ਉਨੱਤੀ ਵੀ ਮਿਲ ਸਕਦੀ ਆ, ਪਰ ਤੀਹ ਤੋਂ ਪਹਿਲਾਂ ਪਹਿਲਾਂ ਆਪਾਂ ਬਹੁਤ ਵੱਡਾ ਇੱਕ ਤੂਫਾਨੀ ਦੌਰਾ ਕਾਫਲਾ ਲੈ ਕੇ ਜਾਵਾਂਗੇ। ਮੈਨੂੰ ਆਸ ਆ ਪੂਰੀ ਕਿ ਤੁਸੀਂ ਮੇਰਾ ਸਾਥ ਦਿਓਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਭ।